ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਜਿਉਂ-ਜਿਉਂ ਸਰਪੰਚੀ ਦੀਆਂ ਵੋਟਾਂ ਦੇ ਦਿਨ ਨੇੜੇ ਆ ਰਹੇ ਆ, ਫਤਿਹਗੜ੍ਹ ਚੂੜੀਆਂ ਹਲਕਾ ਜਿਹੜਾ, ਇਹਦੇ ਵਿੱਚ ਪਿੰਡਾਂ ਵਿੱਚੋਂ ਖਬਰਾਂ ਨਿਕਲ ਕੇ ਹੌਲੀ-ਹੌਲੀ ਮੀਡੀਆ ਵਿੱਚ ਸਾਹਮਣੇ ਆ ਰਹੀਆਂ ਆ। ਜਿਸ ਤਰ੍ਹਾਂ ਕਿ ਫਤਿਹਗੜ੍ਹ ਚੂੜੀਆਂ ਦੇ ਨੇੜਲੇ ਪਿੰਡ ਬੱਦੋਵਾਲ ਕਲਾਂ ਵਿੱਚੋਂ ਪਹਿਲਾਂ ਖਬਰ ਇਹ ਮਿਲੀ ਸੀ ਕਿ ਇੱਥੇ ਸਰਬਸੰਮਤੀ ਹੋ ਗਈ ਆ, ਪਰ ਕੁਝ ਚਿਰ ਬਾਅਦ ਹੀ ਅਗਲੇ ਦਿਨ ਹੀ ਖਬਰ ਜਿਹੜੀ ਇਹ ਵੀ ਨਿਕਲ ਕੇ ਜਿਹੜੀ ਇੱਕ ਸਾਹਮਣੇ ਆਉਣ ਆ ਰਹੀ ਆ ਕਿ ਇੱਥੇ ਜਿਹੜੀ ਆ ਫੇਰ ਦੂਜੀਆਂ ਪਾਰਟੀਆਂ ਵਾਲੇ ਜਿਹੜੇ ਆ ਉਹ ਆਪਣੇ ਜਿਹੜੇ ਆ ਕਾਗਜ਼ ਦਾਖਲ ਕਰ ਰਹੇ ਆ। ਤੇ ਜਿਹੜੀ ਸਭ ਤੋਂ ਵੱਡੀ ਧਮਾਕੇਦਾਰ ਖਬਰ ਉਹ ਇਹ ਆ ਕਿ ਫਤਿਹਗੜ੍ਹ ਚੂੜੀਆਂ ਦੇ ਨਾਲ ਲੱਗਦੇ ਹੀ ਪਿੰਡ ਰਵਾਲ, ਜਿੱਥੇ ਕਿ ਹਰਦੋਰਵਾਲ, ਜਿੱਥੇ ਕਿ ਬੜੇ ਵੱਡਾ ਇੱਕ ਧਮਾਕਾ ਹੋਇਆ, ਜਿੱਥੇ ਮੀਡੀਆ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਆ ਤੇ ਪ੍ਰਸ਼ਾਸਨ ਨੂੰ ਵੀ ਪੈ ਗਈ ਆ, ਉੱਥੇ ਇਹ ਸਰਪੰਚੀ ਦੀ ਜਿਹੜੀ ਆ ਬੋਲੀ ਲੱਗ ਗਈ ਆ। ਤੇ ਤੁਸੀਂ ਸਾਰੇ ਆਮ ਸੋਸ਼ਲ ਮੀਡੀਆ ਤੇ ਇਹ ਜਿਹੜੀ ਆ ਵੀਡੀਓ ਇੱਕ ਵੇਖੀ ਹੋਣੀ ਆ ਕਿ ਉਹ ਜਿਹੜੀ ਬੋਲੀ ਆ ਉਹ ਦੋ ਕਰੋੜ ਤੱਕ ਚੱਲ ਗਈ ਆ, ਤੇ ਅਜੇ ਫੇਰ ਵੀ ਉਹ ਕਹਿ ਰਹੇ ਆ ਕਿ ਜੇ ਇਹ ਤੋਂ ਵੱਧ ਵੀ ਕੋਈ ਬੋਲੀ ਦੇ ਸਕੇ ਤੇ ਇਹ ਬੋਲੀ ਹੋ ਸਕਦੀ ਆ। ਇਹ ਜਿਹੜਾ ਵਾ ਸਾਡਾ ਜਿਹੜਾ ਜਿਹੜਾ ਸਾਡਾ ਦੇਸ਼ ਆ, ਇਹ ਹੈਗਾ ਵਾ ਕਿ ਆਪਾਂ ਵੋਟਾਂ ਪਾ ਕੇ ਚੁਣਨਾ ਹੁੰਦਾ ਵਾ, ਪਰ ਇਹ ਜਿਹੜਾ ਸਿਸਟਮ ਚੱਲ ਗਿਆ ਬੋਲੀਆਂ ਵਾਲਾ, ਫਿਰ ਵੋਟਰਾਂ ਦੀ ਜਿਹੜੀ ਆ ਕੋਈ ਕੀਮਤ ਨਹੀਂ ਰਹਿ ਜਾਂਦੀ। ਸੋ ਵੋਟਾਂ ਦੇ ਦਿਨ ਬਿਲਕੁਲ ਨੇੜੇ ਆ ਰਹੇ ਆ ਤੇ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਤੇ ਮੈਂ Wattan Di Mitti CHANNEL ਰਾਹੀਂ ਇਹ ਵੀ ਅਪੀਲ ਕਰਨਾ ਚਾਹੂੰਗਾ ਕਿ ਜਿਸ ਤਰ੍ਹਾਂ ਕਿ ਪਹਿਲੇ ਸਮੇਂ ਵਿੱਚ ਨਸ਼ਿਆਂ ਦਾ ਦੌਰ ਜਿਹੜਾ ਘਰਾਂ ਵਿੱਚ ਆਮ ਛੇ ਛੇ ਮਹੀਨੇ ਭੱਠੀਆਂ ਚੱਲਦੀਆਂ ਰਹਿੰਦੀਆਂ ਸੀ, ਪਰ ਅੱਜ ਕੱਲ੍ਹ ਸਿਸਟਮ ਬਦਲਿਆ ਤੇ ਹੈ, ਪਰ ਫਿਰ ਵੀ ਉਸ ਦਾ ਕੰਮ ਜਿਹੜਾ ਥੋੜ੍ਹਾ ਬਦਲਾਅ ਕਰ ਦਿੱਤਾ ਗਿਆ। ਠੇਕੇ ਦੀਆਂ ਜਿਹੜੀਆਂ ਪੇਟੀਆਂ ਉਹ ਘਰੋਂ ਘਰ ਪਹੁੰਚਾ ਦਿੰਦੇ ਆ। ਸੋ ਆਪਾਂ ਕੋਸ਼ਿਸ਼ ਕਰੀਏ ਕਿ ਵੋਟਾਂ ਜਿਹੜੀਆਂ ਵਾ ਸਾਫ਼ ਸੁਥਰੀਆਂ, ਨਾ ਕਿ ਕਿਸੇ ਨੂੰ ਲਾਲਚ ਦੇ ਕੇ ਜਾਂ ਨਸ਼ੇ ਵੰਡ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰੀਏ। ਅਸੀਂ ਆਪਣੇ ਕੰਮ ਜਿਹੜੇ ਆ ਉਹਨਾਂ ਦੇ ਆਧਾਰ ਤੇ ਵੋਟਾਂ ਲੈਣ ਦੀ ਕੋਸ਼ਿਸ਼ ਕਰੀਏ। ਜਿਨ੍ਹਾਂ ਸਰਪੰਚਾਂ ਨੇ ਸਰਪੰਚੀ ਕੀਤੀ ਆ, ਉਹਨਾਂ ਨੇ ਜੇਕਰ ਆਪਣੇ ਕੰਮ ਜਨਤਾ ਨੂੰ ਵਿਖਾਉਣੇ ਚਾਹੁੰਦੇ ਆ, ਜਾਂ ਜਿਨ੍ਹਾਂ ਨੇ ਸਰਪੰਚੀ ਦੇ ਜਿਹੜੇ ਚਾਹਵਾਨ ਆ, ਜੇ ਉਹ ਉਹਨਾਂ ਦੇ ਮਨ ਦੇ ਵਿੱਚ ਕੋਈ ਵਲਵਲੇ ਆ, ਉਹ ਲੋਕਾਂ ਤੱਕ ਪਹੁੰਚਾਉਣੇ ਚਾਹੁੰਦੇ ਆ, ਤੇ ਸਾਡੇ ਨਾਲ ਤੁਸੀਂ Wattan Di Mitti CHANNEL ਨਾਲ ਸੰਪਰਕ ਕਰੋ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti CHANNEL। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।